ਸप्लाई ਕੰਪਨੀ ਸੀ ਗਈ ਉੱਥੇ ਰੇਟਸ ਨਾਲ ਪਹਿਲਾਂ ਕੰਮ ਕੀਤਾ ਹੀ ਉੱਥੇ ਕੋਈ ਵਾਰ ਕੰਪਲੀਟ ਹੀ ਗਈ ਜਿਹੜੀ ਫੇਰ ਇਹ ਜਗ੍ਹਾ ਹੀ ਕੰਪਨੀ ਗਈ ਕੀਤੀ ਜਮ ਰੂਮ ਦੀ ਨਹੀਂ ਕੋਲ ਹੋ ਜਾਏਗੀ ਪਰਮਾਤਮਾ ਲਈ ਸੁਣੀ ਤੁਸੀਂ ਬਰਦਾਸ਼ਤ ਬਹੁਤ ਕੀਤੀ ਹੋਣੀ ਹੈ ਜਿਵੇਂ ਜੀ ਤੁਹਾਨੂੰ ਬੋਲਦੇ ਜਿਹੜੇ ਰੋਸ ਤੇ ਮਤਲਬ ਅੱਜ ਕੱਲ ਬੇਸੀ ਬੋਲਦੇ ਸਾਨੂੰ ਜਿਸ ਕਿਸੇ ਮੁੰਡੇ ਨੂੰ ਦੱਸਿਆ ਤੇ ਲੰਮਰ ਹੈ ਐਮਬੈਸੀ ਵੀ ਹੀ ਦੇ ਨਾਲ ਅਜੀਵਾੜਾ ਦੀ ਇੰਦਰਾ ਕਲੋਨੀ ਦਾ ਵਾਸੀ ਤੇ ਗਰੀਬ ਮਾਪਿਆਂ ਦਾ ਪੁੱਤਰ ਮਨਪ੍ਰੀਤ ਸਿੰਘ ਜੋ ਕਿ ਵਿਦੇਸ਼ ਰੋਜ਼ਗਾਰ ਲਈ ਗਿਆ ਸੀ ਪਰ ਉੱਥੇ ਪਾਕਿਸਤਾਨੀ ਨਾਗਰਿਕਾਂ ਨਾਲ ਨਸ਼ੇ ਦੀ ਖੇਪ ਸਮੇਤ ਫੜਿਆ ਗਿਆ ਜਿਸ ਤੇ નિર્ਦੋਸ਼ ਹੋਣ ਦੇ ਬਾਵਜੂਦ ਵੀ 2.5 ਸਾਲ ਜੇਲ੍ਹ ਕੱਟੀ ਮਨਪ੍ਰੀਤ ਸਿੰਘ ਜਦੋਂ 2.5 ਸਾਲ ਬਾਅਦ ਭਾਰਤ ਆਪਣੇ ਘਰ ਪਰਤਿਆ ਤਾਂ ਬਜ਼ੁਰਗ ਵਿਧਵਾ ਮਾਂ ਭੈਣਾ ਭਰਾ ਅਤੇ ਰਿਸ਼ਤੇਦਾਰਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਪ੍ਰੀਤ ਸਿੰਘ ਨੇ ਦੱਸਿਆ ਕਿ 2020 ਵਿੱਚ ਚੰਗੇ ਭਵਿੱਖ ਲਈ ਉਸ ਦੀ ਮਾਂ ਪ੍ਰਾਣ ਨੇ 1,20,000 ਰੁਪਏ ਦਾ ਕਰਜ਼ਾ ਚੱਕ ਕੇ ਉਸ ਨੂੰ ਵਿਦੇਸ਼ ਦੁਬਈ ਭੇਜਿਆ ਸੀ ਜਿੱਥੇ ਕਰੀਬਨ 8 ਸਾਲ ਉਹ ਇੱਕ ਕੰਪਨੀ ਨਾਲ ਠੇਕੇਦਾਰੀ ਸਮੇਤੇ ਕੰਮ ਕਰਦਾ ਰਿਹਾ ਪਰ ਜਦੋਂ ਉਸ ਦਾ ਠੇਕਾ ਖਤਮ ਹੋ ਗਿਆ ਤਾਂ ਉਹ ਆਪਣੇ ਜਾਣ ਪਹਿਚਾਨ ਵਾਲੇ ਪੰਜਾਬੀਆਂ ਕੋਲ ਅਜਮਾਨ ਸ਼ਹਿਰ ਆ ਗਿਆ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਨੂੰ ਅਜਮਾਨ ਸ਼ਹਿਰ ਵਿੱਚ ਆਏ ਜੇ 10 ਦਿਨ ਹੀ ਹੋਏ ਸਨ ਕਿ ਉਹ ਉੱਥੇ ਕਮਰੇ ਵਿੱਚ ਪਾਕਿਸਤਾਨ ਦੇ ਪੰਜਾਬੀਆਂ ਨਾਲ ਇਕੱਠੇ ਰਹਿ ਰਹੇ ਸਨ ਕਿ ਅਚਾਨਕ ਅਜਮਾਨ ਪੁਲਿਸ ਦੀ ਛਾਪੇਮਾਰੀ ਹੋ ਗਈ ਮਨਪ੍ਰੀਤ ਸਿੰਘ ਨੇ ਕਿਹਾ ਕਿ ਪਾਕਿਸਤਾਨੀ ਨਾਗਰਿਕਾ ਕੋਲ ਨਸ਼ੇ ਦੀ ਖੇਪ ਫੜੀ ਗਈ ਪਰ ਉਹਨਾਂ ਨਾਲ ਕਮਰੇ ਵਿੱਚ ਰਹਿੰਦੇ ਆ ਚਾਰ ਪੰਜਾਬੀਆਂ ਸਮੇਤ ਉਸ ਨੂੰ ਵੀ ਅਜਮਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਮਨਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਸਾਰੇ ਪੰਜਾਬੀਆਂ ਨੇ ਪੁਲਿਸ ਦੀਆਂ ਬਹੁਤ ਮਿੰਤਾ ਕੀਤੀਆਂ ਇਹ ਨਸ਼ਾ ਉਹਨਾਂ ਦਾ ਨਹੀਂ ਦਾ ਡੋਪ ਟੈਸਟ ਕਰਵਾ ਲਿਆ ਜਾਵੇ ਅਤੇ ਨਾ ਹੀ ਉਹ ਨਸ਼ਾ ਕਰਦੇ ਹਨ ਮਿੰਤਾ ਕਰਨ ਦੇ ਬਾਵਜੂਦ ਵੀ ਪੁਲਿਸ ਨੇ ਉਹਨਾਂ ਨੂੰ ਵਿਚ ਸੁੱਟ ਦਿੱਤਾ ਉੱਥੇ ਹੀ ਅਦਾਲਤ ਨੇ ਉਸ ਨੂੰ 22 ਸਾਲ ਦੀ ਸਜ਼ਾ ਸੁਣਾ ਦਿੱਤੀ ਹਾਂਜੀ ਨਾਮ ਮੇਰਾ ਮਨਪ੍ਰਸੰਗੀ ਸਾਲੋਪ ਚਮਨਲਾਲ ਅਗਲੋਂ ਨਹੀਂ ਰਹਿਣ ਵਾਲਾ ਇਹ ਮੈਂ ਗਿਆ ਸੀਗਾ 2020 ਦੇ ਲਾਸਟ ਸੀ ਗਿਆ ਸੀ ਅੱਛਾ ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਪੈਕਿੰਗ ਡਿਪਾਰਟਮੈਂਟ ਦਾ 25 ਕੰਪਨੀ ਚ ਕੰਪਨੀ ਸੀਗਾ ਜੀ ਅੱਛਾ ਫਿਰ ਸਪਲਾਈ ਕੰਪਨੀ ਸੀਗਾ ਜੀ ਉੱਥੇ ਡੇਢ ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ ਉਤ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ ਫਿਰ ਫਿਰ ਜਾ ਗਈ ਕੰਪਨੀ ਚੇਂਜ ਕੀਤੀ ਜਦੋਂ ਮੈਂ ਰੂਮ ਚ ਗਿਆ ਜੀ ਉੱਥੇ ਨੌਕੜਿਆ ਉਹ ਤੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਦੁਬਈ ਦੇ ਮੈਂ ਗਿਆ ਸੀਗਾ ਜੀ ਆਪਣੇ ਅਜਮਾਲੇ ਅੱਛਾ ਜਮਾਲ ਹਾਂਜੀ ਅਬ ਉਹ ਤਾਂ ਬੁੱਢਾ ਜਮਾਲੇ ਗਿਆ ਸੀਗਾ ਜੀ ਅੱਛਾ ਅੱਛਾ ਹਾਂਜੀ ਉੱਥੇ ਕੀ ਕੀ ਕਿੱਦਾਂ ਹੋਇਆ ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਮੈਂ ਕੰਪਨੀ ਨਹੀਂ ਗਿਆ ਜੀ ਮੈਨੂੰ ਹੁਣ ਉੱਥੇ ਪਤਾ ਨਹੀਂ ਕੀ ਸੀਨ ਹੈ ਜੀ ਕਿੱਦਾਂ ਕੀ ਨਹੀਂ ਇਹਦਾ ਕੌਣ ਕੀ ਕਰਦਾ ਹੈ ਮੁੰਡੇ ਸੀਗੇ ਪਾਕਿਸਤਾਨ ਦੇ ਹੀ ਗੱਲ ਅੱਛਾ ਜਿੱਦੇ ਉੱਥੇ ਮੈਂ ਰਿਹਾ ਜੀ ਮੈਂ 10 ਮਹੀਨੇ ਦਿਨ ਚੱਕਿਆ ਗਿਆ ਜੀ 10 ਮਹੀਨੇ ਦਿਨ ਉੱਥੇ ਰਹੇ ਹਾਂਜੀ ਹਾਂਜੀ ਹੁਣ ਸਾਂ ਉੱਥੇ ਦੁਬਈ ਪੁਲਿਸ ਚੱਕਿਆ ਦੁਬ ਪਰ ਨਾਲ ਹੀ ਮਖਵਰੀ ਕੀਤੀ ਸੀ ਕਿਸੇ ਨੇ ਹਾਂ ਸਹੀ ਹੈ ਜੀ ਮਖਵਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ ਤੁਸੀਂ ਵੀ ਅਰੇਸਟ ਹੋ ਗਏ ਹਾਂਜੀ ਵਿੱਚ ਅਰੇਸਟ ਹੋ ਗਏ ਤੁਸੀਂ ਕਿਹਾ ਨਹੀਂ ਵੀ ਮੈਂ ਬੇਗਨਾ ਆ ਮੇਰਾ ਕੋਈ ਕੁਸੂਰ ਨਹੀਂ ਮੈਂ ਤਾਂ ਅਰਲਾ ਕੀਤਾ ਜੀ ਉਹਨਾਂ ਦਾ ਬਹੁਤ ਕਸ਼ਟ ਕੀਤਾ ਉਹਨਾਂ ਨੂੰ ਹਾਂ ਨਹੀਂ ਸੁਣੀ ਕੋਈ ਸੁਣੀ ਨਹੀਂ ਆ ਗਈ ਠੀਕ ਹੈ ਤੁਹਾਡੀ ਵਿੱਚ ਤੁਹਾਡਾ ਵਿੱਚ ਨਾ ਹੀ ਬੱਚੇ ਤੁਹਾਡੇ ਵਿੱਚ ਹੀ ਗਾ ਇਹ ਕਹ ਬਿਲਕੁਲ ਹਾਈਟ ਛੇਰੀ ਸੀ ਕੋ ਆਪਣੇ ਆਈਡਿਟੀ ਕਾਰਡ ਸਾਰਾ ਕੋ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ ਸਾਰਾ ਕੋ ਦਿੱਤਾ ਕੱਢ ਕੇ ਉਹਨਾਂ ਨੂੰ ਕੋਈ ਆਈਟੀਮ ਕਿਤੇ ਕੱਢ ਕੇ ਇੱਥੋਂ ਦਾ ਕਰੀ ਉਹ ਮੋਬਾਈਲ ਤੱਕ ਲੋਕ ਤੱਕ ਦਿੱਤਾ ਗਾ ਲੋਕ ਕੋਈ ਠੀਕ ਕੀਤਾ ਲੋਕ ਕੋਈ ਦਿੱਤਾ ਉਹਨਾਂ ਨੂੰ ਹਾਂ ਜੀ ਪਰ ਮੰ ਮੇਨੂੰ ਉਤਬਰ ਫੜਦੀ ਗੁਸਾ ਕਰਕੇ ਕਿੱਥੇ ਲੈ ਗਏ ਜੀ ਫੜ ਕੇ ਜੀ 6 ਦਿਨ ਰੱਖਿਆ ਨਾ ਪੁਲਿਸ ਸਟੇਸ਼ਨ ਮੈਨੂੰ ਤੇ 6 ਦਿਨਾਂ ਦੇ ਬਾਅਦ ਲੈ ਗਏ ਮੈਨੂੰ ਆਪਣੇ ਸਹੀ ਆਪਣੇ ਜੇਲ੍ਹ ਚ ਲੈ ਗਏ ਜੀ ਜੇਲ੍ਹ ਚ ਲੈ ਗਏ ਵਰਦੀਪੁਰ ਦੀ ਪਾਈ ਉੱਥੇ ਉਹਨਾਂ ਨੇ ਲੋ ਹਾਂ ਵਰਦੀਪੁਰ ਦੀ ਪਾਲੇਵੋਲੀ ਦੇ ਅੰਦਰ ਕਾਕਰੀ ਉੱਥੇ ਰੱਖਿਆ ਟੈਂਸ਼ਨ ਜੀ ਸਰਕਾਰ ਦਾ 25 ਸਾਲੇ 25 ਸਾਲ ਦਾ ਹਾਂਜੀ 206 ਮਹੀਨੇ ਹਾਂਜੀ ਜਿਹਦੇ ਵਿੱਚ ਕੀ ਕੀ ਥੋੜੀ ਰੋਟੀ ਪਾਣੀ ਸਹੀ ਮਿਲਦਾ ਸੀ ਉੱਤੇ ਰੋਟੀ ਪਾਣੀ ਸਵੇਰ ਟਾਈਮ ਇੱਕ ਫੂਸ ਮਿਲਦਾ ਸੀ ਇੱਕ ਰੋਟੀ ਮਿਲਦੀ ਸੀ ਜੀ ਹੋਈ ਠੀਕ ਹੈ ਜੀ ਦੁਪਹਿਰ ਨੂੰ ਥੋੜੇ ਚੌਲ ਮਿਲਦੇ ਸੀਗੇ ਹਾਂ ਤੇ ਨਾਲ ਥ ਹਾਂਜੀ ਜਿਹੜੇ ਹੋਰ ਕਿੰਨੇ ਕਾ ਪੰਜਾਬੀ ਉੱਥੇ ਆ ਗਏ ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ ਟੋਟਲ ਸੀਗਾ ਜੀ ਅਸੀਂ 12-13 ਜਣੇ ਸੀਗੇ ਉੱਥੇ ਅੱਛਾ ਹਾਂਜੀ ਜਿਹੜੇ ਨਾਲ ਤੁਹਾਡੇ ਡਰੱਗਲ ਕੇਸ ਬਣੇ ਗਏ ਕਿੰਨੇ ਫੜੇ ਗਏ ਸੀ ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ 11 ਜਣੇ ਹਾਂਜੀ ਇਹਦੇ ਵਿੱਚ ਪੰਜਾਬੀ ਕਿੰਨੇ ਸੀਗੇ 6 ਜਣੇ ਸੀਗੇ ਪੰਜਾਬੀ ਉਹ ਕਿੱਥੇ ਦੇ ਪੰਜਾਬ ਦੀ ਸਾਰੇ ਹਾਂਜੀ ਇੰਡੀਆ ਪੰਜਾਬ ਦੇ ਇਹਨਾਂ ਦੇ ਸ਼ਹਿਰ ਦੇ ਸੀਗੇ ਉਹ ਕੋਈ ਜਲੰਧਰ ਦਾ ਸੀਗਾ ਜੀ ਤੇ ਕੋਈ ਇੱਦਾਂ ਦਾ ਸੀਗਾ ਹੁਸ਼ਿਆਰਪੁਰ ਦਾ ਸੀਗਾ ਜੀ ਕੋਟਾਂਡੇ ਦਾ ਕੋਈ ਰੋਪੜ ਦਾ ਜੀ ਕੋਈ ਚੰਡੀਗੜ੍ਹ ਦਾ ਸੀ ਇਦਾਂ ਸੀ ਤੁਸੀਂ ਕੋਈ ਵਕੀ ਕਿ ਇਹ ਸੁੱਥੇ ਵਕੀਲ ਸਰਕਾਰੀ ਦਿੱਤੇ ਸੀਗਾ ਜਿਹਨੇ ਆਪਣਾ ਰੋਕੀਲ ਕਰਦੇ ਫਾਇਦਾ ਨਹੀਂ ਨਹੀਂ ਹਾਂਜੀ ਤੇ ਸੁਣਨੀ ਤਾਂ ਆਪਣੀ ਇਹਨਾਂ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਨਹੀਂ ਮੁਸਲਮਾਨ ਕੰਟਰੀ ਥੋੜੀ ਜੀ ਹਾਂਜੀ ਕੀ ਕੀਤਾ ਵਕੀਲ ਜਾਂ ਸਰਵਾਈਦ ਨਾਲ ਕੁਝ ਨਹੀਂ ਹੋਇਆ ਗੱਲ ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ ਤੇ ਅਸੀਂ ਇੰਨੇ ਚਲੋਗੇ ਸੁਲਤਾਨਾ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ ਤੇ ਬਾਅਦ ਚ ਅਸੀਂ ਮਸ਼ੀਨ ਦੇ ਹੁਕਮ ਚੈੱਕ ਕਰਵਾਇਆ ਸਾਡਾ ਹੁਕਮ 25 ਸਾਲ ਆਇਆ ਹੈ ਅੱਛਾ ਤੁਹਾਡੇ ਕਿੰਨੇ ਸਾਲ ਦੀ ਹੋਈ ਤੁਹਾਨੂੰ 25 ਸਾਲ ਦੀ ਜੀ 25 ਸਾਲ ਦੀ ਸਜ਼ਾ 25 ਸਾਲ ਦੀ ਸਜ਼ਾ ਤੁਸੀਂ ਕਿਹਾ ਕਿਦੋਂ ਹੋਈ ਤੁਸੀਂ ਬਸ ਅ ਉਹਦਾ ਨਾਮਾਇ ਕਿਸੇ ਤਰ੍ਹਾਂ ਦਾ ਦੱਸ ਦੇ ਉੱਤੇ ਕਿਸੇ ਪੇਪਰ ਆਇਆ ਸੀਗਾ ਜੀ ਅੱਛਾ ਹਾਂ ਜੀ ਪੇਪਰ ਆਇਆ ਪੰਜ 6 ਮਿੰਟਾਂ ਦਾ ਨਾਮ ਇਕੱਠੇ ਲੈਣ ਦਾ ਹੈ ਉਹ ਤਾਂ ਫੋਨ ਦੀ ਗੱਲ ਕਰਨ ਦੀ ਸੀ ਪਰਵਾਰਕ ਮੈਂਬਰ ਨਾਲ ਸਭ ਨੂੰ ਦਵਾਈ ਤੋਂ ਫੋਨ ਤੇ ਗੱਲ ਫੋਨ ਤੇ ਗੱਲ ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ ਇਸ ਕਰਕੇ ਮੈਂ 2 ਮਹੀਨੇ ਬਾਅਦ 1.5 ਮਹੀਨੇ ਬਾਅਦ ਗੱਲ ਕਰਦਾ ਹਾਂ ਜੀ ਹਾਂ ਜੀ ਕੋਈ ਇੰਦਰ ਕੰਮ ਵੀ ਕਰਾਉਂਦੀ ਥੋੜੀ ਤੋਂ ਕਿ ਨਹੀਂ ਕੋਈ ਨਹੀਂ ਕੰਮ ਨਹੀਂ ਸੀ ਕਰਵਾਉਂਦੇ ਅੰਦਰ ਇਹ ਹਾਂ ਜੀ ਤੁਸੀਂ ਗਏ ਸੀ ਰੁਜ਼ਗਾਰ ਲਈ ਉੱਥੇ ਫਸ ਜਾ ਕੇ ਜੀ ਹਾਂ ਜੀ ਬਸ ਕੀ ਕਰੀ ਮਜ਼ਦੂਰੀ ਨੂੰ ਤਾਈ ਸਾਲ ਬਾਅਦ ਫਿਰ ਜਦੋਂ ਤੁਹਾਨੂੰ ਨੇ ਦੱਸਿਆ ਤੁਹਾਡਾ ਨਾਂ ਆਇਆ ਹਾਂਜੀ ਖੁਸ਼ੀ ਤਾਂ ਹੋਈ ਹੋਊਗੀ ਬਹੁਤ ਖੁਸ਼ੀ ਇੰਨੀ ਹੋਈ ਮੈਂ ਰੋਟੀ ਨਹੀਂ ਖਾਦੀ ਗਈ ਉੱਥੇ ਦੋ ਦਿਨਾਂ ਅੱਛਾ ਹਾਂਜੀ ਮੈਂ ਖੜਾ ਗੇਟ 'ਤੇ ਨਹੀਂ ਚੱਕ ਕੇ ਕੋਈ ਲੈ ਕੇ ਜਾਣਗੇ ਮੈਨੂੰ ਅੱਛਾ ਅੱਛਾ ਹਾਂਜੀ ਫਿਰ ਕਦੋਂ ਜੇਹਲ੍ਹ ਤੋਂ ਲੈ ਕੇ ਫਿਰ ਉਹ ਕਿੱਥੇ ਲੈ ਕੇ ਗਏ ਫਿਰ ਜੇਹਲ੍ਹ ਤੋਂ ਬਾਅਦ ਦਰਬਾਰ ਜੇਹਲ੍ਹ ਤੋਂ ਬਾਅਦ ਸਿੱਧਾ ਉਹਨਾਂ ਨੇ 에어ਪੋਰਟ 'ਤੇ ਖੜਾ ਮੈਨੂੰ ਇਸ਼ਾਰਾ ਦੇ ਦਿੱਤੇ ਅੱਛਾ ਹਾਂਜੀ ਉੱਥੇ ਲੈ ਕੇ ਟਾਰਗੇਟ ਉਠਾ ਕੇ ਰੱਖਿਆ ਉਹਨਾਂ ਨੇ ਮੈਟਿਕ ਜੂੰਚੀ ਫਤੋ ਬਾਅਦ ਉਹਨਾਂ ਨੇ ਟਾਕੀਟ ਜਾ ਚੁਟੋ ਲਈ ਮੈਨੂੰ ਅੱਛਾ ਪਾਸ ਹੁਣ ਬਸ ਇਹ ਦੁੱਖ ਬਹੁਤ ਵੱਲ ਹੁੰਦਾ ਜੀ ਜਿਹੜੀ ਝੇਲ ਕੱਟੇ ਬੇਕਸੂਰ ਕੱਟੇ ਜਾਈ। ਅੱਛਾ। ਗਾਂ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕਟਾਂਗੇ ਆਪਣਾ ਸਹੀ ਕਰਾਂਗੇ। ਕੋਈ ਕਸੂਰ ਨਹੀਂ ਸੀ ਉੱਤੇ ਇਹ ਡਰਗ ਸੀ। ਕੋਈ ਕਸੂਰ ਨਹੀਂ ਸੀ ਸਾਡਾ ਜੀ। ਮੈਨੂੰ ਉਹਨਾਂ ਨੇ ਮੇਰੀ ਯੂਰਿਨ ਰਿਪੋਰਟ ਤੱਕ ਨਹੀਂ ਦਿੱਤੀ ਜੀ। ਮੈਂ ਜਿਹੜਾ ਬਲੱਡਰ ਥੋੜਾ ਵੀ ਥੋੜਾ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ। ਬਲੱਡ ਵੀ ਲਿਆ ਸਭ ਕੁਝ ਲਿਆਈਏ ਕੋਈ ਰਿਪੋਰਟ ਨਹੀਂ ਦਿੱਤੀ ਕਰੋ 2.5 ਸਾਲ ਦੇ ਵਿੱਚ। 25 ਸਾਲ ਦੀ ਸਹੇਦ ਸੀ। 25 ਸਾਲ ਹੀ ਸਹੇਦ ਦਿੱਤੀ। ਇਹੋ ਜਿਹੜੇ ਜਿਹੜੇ ਦੂਜੇ ਬੰਦੇ ਆ ਉਹ ਅੰ ਯਾ ਜਨਰੇਸ਼ਨ ਉਹਨਾਂ ਦਾ ਕੰਮ ਹੀ ਇਹ ਹੁਣ ਕੀ ਕਰੀਏ ਹੁਣ ਦੇਖ ਲਿਆ ਪਤਾ ਲੱਗ ਗਿਆ ਇਹ ਕੰਮ ਕਰਦੇ ਆ ਫੋਨ ਕਰਦੇ ਸੀ ਉੱਥੋਂ ਕਿਸੇ ਨੂੰ ਫੋਨ ਕਰਦੇ ਸੀਗੇ ਜੀ ਮੁੰਡੇ ਯਾਰੇ ਕਰਦੇ ਸੀਗੇ ਹਾਂ ਪਰ ਆਪ ਘੱਟ ਕਰੀਦੇ ਸੀਗੇ ਫੋਨ ਇਹ ਖਰਚੇ ਕਰ ਬਹੁਤ ਵਧੀਆ ਜੀ ਲੱਗਿਆ ਸਰ ਮੇਰਾ ਪੇਟ ਮੇਰੇ ਘਰ ਤੇ ਨਾ ਲੱਗਿਆ ਆਵੇ ਮੈਂ ਬਹੁਤ ਅੰਮੀਨੇ ਤੇ ਬਹੁਤ ਪਰੇਸ਼ਾਨ ਸੀ ਜੀ ਮੈਂ ਬੁਵਾਤ ਕਿਤੇ ਪਰੇਸ਼ਾਨ ਹੋ ਰਹਿਆ ਜੀ ਮੈਂ ਕਹਿੰਦਾ ਸੀ ਮੇਰਾ ਪਰੇਸ਼ਾਨ ਨਾ ਕੋڑا ਮੇਰੇ ਪਤਨ ਇੱਕ ਵਾਰੀ ਮੇਰਾ ਮਵਾਪ ਕਹਾ ਰੇਤੇ ਦੂਰ ਲਾਗੇ ਜੰਮੇ ਸਾਰੇ ਦੁਕਾਟੇ ਪਰਮਾਤਮਾ ਨੇ ਸੁਣੀ ਤੁਸੀਂ ਬਰਦਾਸ਼ਤ ਬਹੁਤ ਕੀਤੀ ਹੋਣੀ ਆ ਮੈਂ ਤਾਂ ਜੀ ਕੋ ਚੱਲ ਰਿਹਾ ਸੀ ਜਿੱਥੇ ਰੋਤੇ ਮੈਂ ਬਰਦਾਸ਼ਤ ਕਰਦੀ ਸੀ ਮੈਂ ਨਾ ਕਿੰਦਾ ਕੱਢ ਕੇ ਆਉਂਦੀ ਸੀ ਮੈਕਾਂਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਫੋਟੋ ਮੇਰੇ ਘਰ ਰਾਜ ਵੀ ਬੜੇ ਟਿੰਡ ਨਾਲ ਲਾ ਕੇ ਜੀ ਤੁਹਾਨੂੰ ਕਿਹਨੇ ਹੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ ਤੁਹਾਨੂੰ ਪਤਾ ਕਦੋਂ ਲੱਗਿਆ ਤੁਹਾਨੂੰ ਜੀ ਕਿਸੇ ਮੁੰਡੇ ਨਹੀਂ ਦੱਸਿਆ ਦਿਲੰਦਰ ਦੇ ਨੇ ਤੂੰ ਕਹਿੰਦਾ ਜੀ 20 ਦਿਨ ਤੱਕ ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ ਅੱਛਾ ਅਸੀਂ ਜਿੱਦਣ ਆਏ 에ਰਪੋਰਟ ਤੇ ਉੱਧਰੋਂ ਸਾਨੂੰ ਫੋਨ ਕੀਤਾ ਮੇਰੀ ਪਰਦੀ ਕੁਲਦੀਨ ਬਹੁਤ ਕਿੰਨਾ ਮੈਦਾਨੀ ਸੁੱਤੀ ਗਈ ਸੀ ਜਦੋਂ ਫੋਨ ਕੀਤਾ ਸੱਟ ਤਾਂ ਬਸ ਇਹ ਧਰਤੀ ਨਾ ਪੈਣ ਨਾਲ ਲੱਗੜ ਬੜੀ ਖੁਸ਼ੀ ਹੋਈ ਬਹੁਤ ਖੁਸ਼ੀ ਹੋਈ ਅੱਜ ਬਹੁਤ ਹੋਣ ਤਾਂ ਦੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਜੀ ਨਹੀਂ ਮੈਂ ਤਾਂ ਜਮਾ ਲਈ ਆਪਣਾ ਪੱਤ ਕੋਖਾਂ ਦੇ ਪੜੇ ਕਰ ਬਹੁਤ ਆਪਕੇ ਮਹਤਾਜੀ ਪਾੜੇ ਬਹੁਤ ਜਿਆਦਾ ਛੋਟੇ ਛੋਟੇ ਸੇ ਬਜਾਗਨ ਦਾ ਪੇਰ ਮੁੱਕ ਗਿਆ ਸੀ ਉਹ ਬੀ ਆਈ ਬਸ ਬਿਆਣੀ ਹੁੰਦੇ ਕਰ ਕਰਕੇ ਮੈਨੂੰ ਨੇ ਪੜਾਇਆ ਲਖਾਇਆ ਕਿੰਨਾ ਕਿੰਨੇ ਕਦੋਂ ਕਿੰਨੇ ਪੈਸੇ ਧਿਆਨ ਕਰਕੇ ਬਾਹਰ ਭੇਜਿਆ ਸੀ ਇਹਨੂੰ ਤੁਹ ਤੋਂ ਕਹਦੇ ਤੱਕ ਇਹ ਜਿਹੜੋ ਬਾਹਰ ਭੇਜ ਦੇ ਚਲੋ ਹੁਣ ਤਾਂ ਖੋਸ਼ੋ ਜੀ ਹੁੰਦਾ ਪੁੱਤ ਕਰ ਆ ਗਿਆ ਵੇ ਆਰ ਮੇਰੇ بڑے بیٹے ਦੀ ਜਿੰਨ ਮਾਰ ਤੁਰਨਾ ਲਾਇਆ ਖੇਤਾਂ ਦੀ ਵਿੱਚ ਉਹ ਮੇਰੇ ਕੋਲ 10 15000 ਰੁਪਏ ਜਾਸੇ ਜਾਣ ਲੱਗੇ ਨੂੰ ਉਹਦੇ ਦੇ ਕੱਪੜੇ ਲੈ ਕੇ ਦਿੱਤੇ ਮੈਂ ਬਹੁਤ ਚਾਲ ਮੇਰਾ ਪੁੱਤ ਬਲ ਦੇਸਾਂ ਚੋ ਚਲਾ ਚਲੋ ਪਰਮਾਤਮਾ ਦਾ ਸ਼ੁਕਰ ਕਰਿਆ ਜੀ ਹੁਣ ਤਣੀ ਜਾਣਾ ਵਿਦੇਸ਼ ਨਹੀਂ ਨਹੀਂ ਹਾਂ ਜੀ ਹੁਣ ਇਸੇ ਕੰਮ ਕਰਨਾ ਕੀ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਬਾਹਰ ਜਾਂਦੇ ਉਹਨਾਂ ਨੂੰ ਕੀ ਕਹੋਗੇ ਸਹੀ ਕੰਮ ਕਰੋ ਉਹਨਾਂ ਨੂੰ ਕਹੋਗੇ ਨਸ਼ਾ ਨਾ ਕਰਿਓ ਜੀ ਆਪਣੇ ਮਾਪਿਆਂ ਨੂੰ ਦੋਖਾ ਨਾ ਦਿਓ ਦੇ ਨਵੇਂ ਮੇਗਾ ਆਪਣੇ ਕਰੀਬ ਵੀ ਕੱਟ ਲਓ ਚੰਗੀ ਕੱਟ ਲਓ ਮੁਸ਼ਕਲ ਨਹੀਂ ਹੈ ਇੱਥੇ ਰੋਣੀ ਇੱਥੇ ਹੋਰ ਨਹੀਂ ਪਰਦੇਸ ਕੋ ਉਸ ਜਗ੍ਹਾ ਹੀ ਤੱਕਾशाही ਬਹੁਤ ਚਲਦੀ ਇੱਥੇ ਉੱਥੇ ਉਹਨਾਂ ਨੂੰ ਤੁਹਾਨੂੰ ਦੇਖਣੇ ਨੇਗਾ ਤੁਸੀਂ ਕਸੂਰੀ ਕੀਤਾ ਨਹੀਂ ਕੀਤਾ ਚਾਕੇ ਅੱਧਰ ਸਿੱਟ ਦਿੰਦੇ ਆ ਇਹ ਇਹ ਕਸੂਰ ਜਿਹਾ ਕੱਟੀ ਢਾਈ ਸਾਲ ਬੇਸ ਕਸੂਰ ਕੱਟੀ ਢਾਈ ਸਾਲ